ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਤਿੰਨ ਬਿਲਕੁਲ ਤਾਜ਼ੇ ਤੇ ਇੱਕ ਗੱਭਣ ਬਿਲਕੁਲ ਤਿਆਰ। ਆਪਾਂ ਪਹੁੰਚੇ ਨੀਟੇ ਭਾਜੀ ਹੁਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ? ਗੁਰੂ ਰਾਮਦਾਸ ਦੀ ਕਿਰਪਾ।
ਕਿਰਪਾ ਜੀ ਮਾਲਕ ਦੀ। ਕਿਰਪਾ ਚਾਹੀਦੀ। ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ, ਕਰੋ।
ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ?
ਇਹ ਵੈੜ ਵੀਰ ਜੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਮੰਨ ਲਓ ਦੰਦਾਂ ਤੋਂ ਵੀ ਛੇ ਦੰਦ ਆ।
ਠੀਕ ਹੈ ਜੀ।
ਤੇ ਹੁਣ ਮੈਲੇ ਤੇ ਚੱਲਣ ਡਈ ਆ, ਦੁੱਧ ਤੇਈ ਤੋਂ ਚੌਵੀ ਲੀਟਰ ਆ।
ਠੀਕ ਹੈ, ਜਿਹੜਾ ਮੌਕੇ ਤੇ ਤਿਆਰ।
ਹਾਂਜੀ, ਮੌਕੇ ਤੇ ਤਿਆਰ ਆ।
ਠੀਕ ਹੈ ਜੀ, ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਮੰਨ ਲਓ ਹੁਣ ਬਰਸਨ ਬਰਸਨ ਦੀ ਬਾਹਰ ਆ, ਸਤਾਈ ਅਠਾਈ ਕਿਲੋ ਆਰਾਮ ਨਾਲ ਦੇਣਾ ਇਹਨੇ।
ਠੀਕ ਹੈ ਜੀ। ਹਾਂਜੀ ਭਾਜੀ, ਚੈੱਕ ਕਰ ਸਕਦੇ, ਕੱਦ ਕਾਠ ਵੱਲੋਂ ਬਹੁਤ ਚੰਗੀ ਆ ਤੇ ਥਣ ਲੇਵੇ ਵੱਲੋਂ ਬਹੁਤ ਸਾਫ਼ ਆ। ਖੋਲੋ ਭਾਜੀ ਇਹਨੂੰ ਮਾੜਾ ਜਿਹਾ ਖੋਲ ਕੇ ਵਿਖਾਈ ਯਾਰ। ਹਾਂਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥੋੜ੍ਹੇ ਨਾ ਡਰਦੇ ਸਾਡੇ ਕੋਲੋਂ।
ਕੈਮਰੇ ਕੋਲੋਂ ਡਰਦੀ ਥੋੜੀ ਜਿਹੀ।
ਹਾਂਜੀ।
ਚੱਲ ਆ ਜਾ।
ਹਾਂਜੀ, ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਵੱਲੋਂ ਬਹੁਤ ਚੰਗੀ ਆ।
ਪਾਣੀ ਪੀਣਾ ਯਾਰ।
ਹਾਂਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ, ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਇਹਦਾ ਕੀ ਸੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਭਾਜੀ?
ਇਹਦਾ ਵੀਰ ਜੀ ਪਿਛਲੇ ਸੂਏ ਦਾ ਮੰਨ ਲਓ ਚੌਵੀ ਪੱਚੀ ਕਿਲੋ ਦਾ।
ਠੀਕ ਹੈ ਜੀ।
ਹਾਂਜੀ, ਤੇ ਹੁਣ ਵੀ ਇੰਨੇ ਤੇ ਚੱਲਣ ਡਈ ਆ।
ਠੀਕ ਹੈ ਜੀ, ਚੌਵੀ ਪੱਚੀ ਤੇ ਅਜੇ ਵੀ ਚੱਲਣ ਦੀ ਆ।
ਹਾਂ।
ਤੇ ਬਾਕੀ ਚਲੋ ਤੁਹਾਨੂੰ ਪਤਾ ਮੈਲੇ ਮੂਲੇ ਤੋਂ ਬਾਅਦ ਚ ਡੰਗਰ ਥੋੜਾ ਬਹੁਤਾ ਵੱਧ ਜਾਂਦਾ ਹੁੰਦਾ। ਹਾਂਜੀ ਬਾਈ ਜੀ, ਚੈੱਕ ਕਰੋ। ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਵਾ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਤੇ ਹਾਈਟ ਬਹੁਤ ਜ਼ਿਆਦਾ ਵਾ ਵੈੜ ਦੀ।
ਇਹ ਦੰਦਾਂ ਤੋਂ ਵੀਰ ਜੀ ਛੇ ਦੰਦ ਆ।
ਠੀਕ ਹੈ ਜੀ।
ਆਹ ਵੇਖ ਲਓ, ਪਿਓਰ ਛੇ ਦੰਦ।
ਹਾਂਜੀ ਬਾਈ, ਚੈੱਕ ਕਰ ਸਕਦੇ, ਪਿਓਰ ਛੇ ਦੰਦ ਜੇ। ਠੀਕ ਹੈ ਜੀ। ਬਾਕੀ ਕਈ ਵੀਰ ਭਰਾ,
ਕੱਦ ਤੇ ਵੇਖ ਲਓ, ਆਪਣੇ ਬਰਾਬਰ ਬਰਾਬਰ ਹੀ ਆਉਣ ਡਈ, ਇੰਨਾ ਕੱਦ ਆ।
ਠੀਕ ਹੈ ਜੀ। ਬਾਕੀ ਕਈ ਵੀਰ ਭਰਾ ਸ਼ੌਕੀਨ ਹੁੰਦੇ ਇਹੋ ਜਿਹੀਆਂ ਵੱਡੀਆਂ ਵੈੜਾਂ ਰੱਖਣ ਲਈ, ਤੇ ਉਹਨਾਂ ਵਾਸਤੇ ਬਹੁਤ ਚੰਗੀ ਏ।
ਬੰਦੀ ਵੀਰ ਜੀ।
ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਅੱਸੀ ਕਰ ਲਈਏ।
ਕਰ ਦਈਏ ਥੋੜਾ ਜਿਹਾ ਮਾਣ ਤਾਣ।
ਦੱਸੋ ਕਿੰਨਾ? ਪਝੱਤਰ ਹੀ ਦੇ ਦਿੰਦੇ ਆ।
ਪਝੱਤਰ ਹਜ਼ਾਰ ਦੀ
ਹਾਂਜੀ, ਕਿ ਹੋਰ ਕਰਨਾ?
ਕਰ ਦੋ, ਚਲੋ ਦੱਸ ਹੀ ਦਈਏ ਜਿੰਨੇ ਕੁ ਆਪਾਂ ਦੇ ਦੇਣੀ।
ਬਹੱਤਰ ਦੀ ਵੀਰ ਜੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਬਹੱਤਰ ਹਜ਼ਾਰ ਦੀ।
ਹਾਂਜੀ,
ਬਾਕੀ ਕੱਦ ਕਾਠ ਬਹੁਤ ਚੰਗਾ ਵਾ।
ਤੇਈ ਚੌਵੀ ਕਿਲੋ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਹਾਂਜੀ।
ਆ ਜਾਓ ਫਿਰ ਦੂਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀਰ ਜੀ ਤਾਜੀ ਸੂਈ ਆ, ਵੇਖੋ ਮੈਲਾ ਮਾਰਨ ਡਈ।
ਠੀਕ ਹੈ ਜੀ। ਆਹ ਬਾਈ ਚੈੱਕ ਕਰ ਸਕਦੇ ਤੁਸੀਂ।
ਆਹ ਵੇਖ ਲਓ, ਲਿਬੜੀ ਆ, ਇੱਥੇ ਵੀ ਹੈਗਾ ਆ, ਹੁਣ ਇਹ ਰੋੜ ਰੱਖ ਦਿੱਤਾ। ਉਹ ਵੱਛੀ ਇਹਦੀ, ਇਹਦਾ ਵੱਛਾ ਜੇ, ਆਹ ਵੱਛਾ ਜੇ।
ਠੀਕ ਹੈ ਜੀ। ਇਹ ਉਹਦੇ ਪਿੱਛੇ ਜਵਾਕ ਹੀ ਜੀ ਪਹਿਲੀ ਵਾਰ ਦੇ ਪਿੱਛੇ? ਠੀਕ ਹੈ ਜੀ। ਆਹ ਵਾਲਾ ਆਹ ਦਿਖਾਇਓ।
ਹਾਂ
ਆਹ ਪਹਿਲੀ ਵੈੜ ਦਾ ਵੀਰ ਜਿਹੜੀ ਹੁਣੇ ਆਪਾਂ ਦਿਖਾਈ, ਉਹਦਾ ਬੱਚਾ ਜੇ।
ਹਾਂ, ਤੇ ਦੂਜੇ ਨੰਬਰ ਵਾਲੀ ਦੀ ਵੱਛੀ ਜੇ।
ਆਹ ਵਾਲਾ ਦੂਜੇ ਨੰਬਰ ਤੇ ਜਵਾਕ ਜੇ, ਫੀਮੇਲ ਕਾਫ ਆ ਗਿਆ।
ਇਹਦੇ ਕੋਲ ਕਿੰਨਾ ਕੁ ਤਿਆਰ ਜੇ ਦੁੱਧ?
ਇਹਦੇ ਕੋਲ ਵੀਰ ਜੀ ਹੁਣ ਮੰਨ ਲਓ ਪੰਦਰਾਂ ਤੋਂ ਸੋਲਾਂ ਕਿਲੋ ਤਿਆਰ ਆ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਤੇ ਸੂਈ ਨੂੰ ਇਹਨੂੰ ਪੰਜ ਕੁ ਦਿਨ ਮੇਰੇ ਹਿਸਾਬ ਨਾਲ ਹੋ ਗਏ ਆ।
ਠੀਕ ਹੈ ਜੀ।
ਹਾਂਜੀ, ਪੰਜ ਛੇ ਦਿਨ ਹੋ ਗਏ, ਮੈਲਾ ਮਾਰਨ ਡਿਆ ਪਈ ਆ।
ਇਹ ਕਿੰਨਾ ਕੁ ਚਵਾ ਠੀਕ ਹੈ, ਠੀਕ ਹੈ।
ਹਾਂਜੀ।
ਕਿੰਨਾ ਕੁ ਚਵਾਈ ਜਾਊਗੀ ਇਹ ਦੁੱਧ?
ਤੇ ਦੁੱਧ ਵੀਰ ਜੀ ਵੀਹ ਕਿਲੋ ਇਹ ਵੀ ਦੇਣ ਵਾਲੀ ਵੈੜ, ਸਾਂਭੀ ਸੁੰਭੀ ਚੰਗੀ ਵੇਖੋ ਕਿਸ ਤਰ੍ਹਾਂ, ਤੇ ਦੁੱਧ ਸਟਾਰਟਿੰਗ ਹੀ ਚੰਗੀ ਇਹਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੋਰ ਦਈਏ।
ਹਾਂਜੀ ਹਾਂਜੀ ਬਾਈ, ਚੈੱਕ ਕਰੋ, ਇੱਕ ਰੰਗ ਪਿਓਰ ਕਾਲੀ ਸ਼ਾਹ ਆ ਗਈ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਤੇ ਗੈਪ ਇਹਦਾ ਵੀ ਬਹੁਤ ਚੰਗਾ ਵਾ। ਬਾਕੀ ਕੋਈ ਵੰਗਾ ਵੁੰਗਾ ਤੇ ਨਹੀਂ ਪਾਉਂਦੇ ਭਾਜੀ?
ਨਹੀਂ ਵੀਰ ਜੀ, ਵੰਗੇ ਦੀ ਲੋੜ ਹੀ ਨਹੀਂ, ਭਾਵੇਂ ਇਸ ਤਰ੍ਹਾਂ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਹਾਂਜੀ ਬਾਈ, ਚੈੱਕ ਕਰੋ, ਐਨ ਠੰਡੀ ਸੀਲ ਵੈੜ, ਜਿੱਥੇ ਮਰਜ਼ੀ ਖਿਲਾਰ ਕੇ ਤੁਸੀਂ ਚੋ ਸਕਦੇ ਜੇ।
ਹਾਂ, ਆ ਵੇ ਲਓ, ਆ ਲਓ, ਕੋਈ ਵੰਗੇ ਵੁੰਗੇ ਦੀ ਲੋੜ ਨਹੀਂ ਯਾਰ।
ਲਾਗੇ ਤੋਂ ਚੈੱਕ ਕਰੋ ਥਣਾਂ ਦਾ ਸਾਈਜ਼ ਤੇ ਗੈਪ, ਤੁਸੀਂ ਨਾੜਾਂ ਵੀ ਦੇਖ ਸਕਦੇ ਜੇ ਹਵਾਨੇ ਤੇ।
ਹਾਂ, ਭੈਣ ਨੂੰ ਆ ਜਾ
ਲੈ ਜਾਓ ਬਾਈ ਜੀ। ਚੰਗੇ ਪਸ਼ੂ ਹੁੰਦੇ ਆ ਵੀਰ ਕੋਲ ਤੇ ਬਿਲ- ਬਿਲਕੁਲ ਜਾਇਜ਼ ਮੁੱਲ ਦੇ ਵਿੱਚ ਹੁੰਦੇ ਆ।
ਬੰਦੀ ਵੀਰ ਜੀ।
ਹਾਂਜੀ, ਬੰਦ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ। ਕੀ ਮੁੱਲ ਭਾਜੀ ਇਹਦਾ?
ਮੁੱਲ ਵੀਰ ਜੀ ਪੈਂਹਠ ਜੇ ਦਾ।
ਅੱਛਾ ਜੀ।
ਹਾਂਜੀ, ਤਰੇਹਠ ਹੀ ਦੇ ਦਈਏ।
ਠੀਕ, ਤਰੇਹਠ ਹਜ਼ਾਰ ਦੀ ਛੱਡ ਹੀ ਦਈਏ, ਜਿੰਨੇ ਕੁ ਆਪਾਂ ਦੇ ਹੀ ਦੇਣੀ।
ਹਾਂਜੀ, ਬਾਹਠ ਹਜ਼ਾਰ ਹੀ ਦੇ ਦਾਂਗੇ।
ਲਓ ਬਾਈ ਜੀ, ਬਾਹਠ ਹਜ਼ਾਰ ਦੀ, ਉਹ 'ਚੋਂ ਛੋਟ ਛੱਪਾ ਵੀਰ ਕਰ ਦੂਗਾ।
ਹਾਂਜੀ, ਬਾਕੀ ਵੱਛੀ ਵੱਲੋਂ ਕਿੱਦਾਂ ਪਲੀ ਸਾਂਭੀ ਆ, ਤੇ ਦੁੱਧ ਪੰਦਰਾਂ ਸੋਲਾਂ ਕਿਲੋ ਹੋਣੀ, ਮੰਨ ਲਓ ਕੰਡੇ ਤੇ ਰੱਖਣ ਵਾਲਾ ਹੋਊ ਸਟਾਰਟਿੰਗ ਹੀ ਇੰਨਾ।
ਬਾਕੀ ਸਾਂਭ ਕੇ ਚੰਗੀ ਕੀਤੀ ਵੀਰ ਨੇ। ਠੀਕ ਹੈ, ਠੀਕ ਹੈ ਜੀ।
ਹਾਂ, ਵੀਹ ਕਿਲੋ ਦੁੱਧ ਦੇ ਦੂ ਬੜੇ ਆਰਾਮ ਨਾਲ।
ਠੀਕ ਹੈ ਭਾਜੀ। ਆ ਦੱਸਿਓ ਇਹਦੇ ਬਾਰੇ।
ਇਹ ਮੱਝ ਸੂਈ ਵੀਰ ਜੀ ਪਰਸੋਂ ਦੀ, ਆਹ ਵੇਖੋ, ਆਹ ਜਿਹਦਾ ਬੱਚਾ ਆਹ ਨਾੜੂ।
ਠੀਕ ਹੈ ਜੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਹੋ, ਬਿਲਕੁਲ ਤਾਜ਼ਾ ਬੱਚਾ ਜੇ ਨਾੜੂ ਤੇ ਜੀ।
ਹਾਂਜੀ, ਇਹ ਬੋਲਾ ਹੀ ਆ, ਲੈ ਮੰਨ ਲਓ ਅੱਠ ਕੁ ਕਿਲੋ ਕਟਾ।
ਕੀ ਕੱਟਾ ਜੇ? ਕੱਟਾ।
ਹਾਂਜੀ,
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ। ਕਿੰਨਾ ਕੁ ਜਿਹਦੇ ਥੱਲੇ?
ਅੱਠ ਕਿਲੋ ਵੀਰ ਜੀ ਬੋਲਾ ਆ।
ਠੀਕ ਹੈ ਜੀ, ਅੱਠ ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਹੈ, ਦੋ ਦਿਨ ਦੀ ਅਜੇ ਸੂਈ ਆ।
ਹਾਂਜੀ,
ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਵੇਖੋ ਦਸ ਕਿਲੋ ਦੇਣਾ ਚਾਹੀਦਾ ਆ, ਅੱਠ ਹੁਣ ਹੈਗਾ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਚੋਣ ਚਾਣ ਬੜੀ ਚੰਗੀ ਆ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਅਡਰ ਕੁਆਲਿਟੀ, ਬਾਕੀ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਚੰਗਾ ਵਾ ਤੇ ਹਵਾਨੇ ਉੱਤੇ ਤੁਸੀਂ ਨਾੜਾ ਵੀ ਚੈੱਕ ਕਰ ਸਕਦੇ ਜੀ ਬਿਲਕੁਲ ਐਨ। ਬਾਕੀ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ। ਇਹ ਨੀਲੀ ਰਾਵੀ ਦੇ ਵਿੱਚ ਆ ਗਈ। ਇਹ ਨੀਲੀ ਚ ਆਉਂਦੀ ਭਾਜੀ?
ਹਾਂਜੀ, ਨੀਲੀ ਚ।
ਠੀਕ ਹੈ। ਹਾਂਜੀ ਬਾਈ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਤੇ ਲਾਗੇ ਤੋਂ ਤੁਹਾਨੂੰ ਜ਼ਰੂਰ ਦਿਖਾਵਾਂਗੇ ਥਣਾਂ ਦਾ ਸਾਈਜ਼ ਗਿਆ ਤੇ ਮਿਲਕ ਵੈਨ ਦੀ ਵੀ ਲਾਗੇ ਤੋਂ ਦਿਖਾਵਾਂਗੇ, ਬਹੁਤ ਚੰਗੀ ਆ। ਐਨ ਗੇਟ ਗੇਟ ਤੇ ਥਣ ਲੱਗਾ, ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ ਜੇ। ਹਾਂਜੀ ਭਾਜੀ, ਚੈੱਕ ਕਰੋ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਤੇ ਮਿਲਕ ਵੈਨ ਦੀ ਨਾੜਾ ਵੀ ਤੁਸੀਂ ਦੇਖ ਸਕਦੇ ਹਵਾਨੇ ਤੇ।
ਚੱਡੇ ਦੇ ਵੇਖੋ ਨਾੜਾਂ ਕਿਸ ਤਰ੍ਹਾਂ ਜੀ।
ਹਾਂਜੀ ਹਾਂਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਦੇਖੋ।
ਠੀਕ, ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਕਰਨਾ।
ਅੱਛਾ ਜੀ।
ਪੈਂਹਠ ਹਜ਼ਾਰ ਹੀ ਦੇ ਦਈਏ।
ਇਹ ਵੀ ਹਾਂ ਨਾ ਦੱਸ ਹੀ ਦਈਏ।
ਤਰੇਹਠ ਦੀ ਦੇ ਦਾਂਗੇ, ਇੱਕ ਹਜ਼ਾਰ ਹੋਰ ਛੱਡ ਦਾਂਗੇ, ਬਾਹਠ ਦੀ ਦੇ।
ਬਾਹਠ ਹਜ਼ਾਰ ਦੀ।
ਹਾਂਜੀ।
ਲਓ ਬਾਈ ਜੀ, ਬਾਹਠ ਹਜ਼ਾਰ ਦੀ ਤੇ ਜਿਹੜਾ ਅੱਠ ਲੀਟਰ ਮੌਕੇ ਤੇ ਬੌਲਾ ਤਿਆਰ ਆ।
ਅੱਠ ਲੀਟਰ ਬੋਲਾ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ।
ਅੱਜ ਦੋ ਦਿਨ ਦੀ ਸੂਈ, ਬਿਲਕੁਲ ਤਾਜੀ, ਅੱਠ ਲੀਟਰ ਬੌਲਾ ਜੇ। ਤੇ ਅੱਜ ਹੁਣ ਚੌਥੇ ਨੰਬਰ ਤੇ। ਦੱਸਿਓ ਬਾਈ ਇਹਦੇ ਬਾਰੇ।
ਇਹ ਦੂਜਾ ਸੂਆ ਵੀਰ ਜੀ ਝੋਟੀ ਸੂਣੀ ਆ।
ਅੱਛਾ ਜੀ।
ਇਹ ਜਿੱਥੋਂ ਆਪਾਂ ਲਈ ਉਹਦੇ ਪਹਿਲਣ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਠੀਕ ਹੈ ਜੀ।
ਹਾਂਜੀ, ਤੇ ਹੁਣ ਦੂਜੇ ਸੂਏ ਸੂਣੀ, ਸਾਂਭੀ ਸੁੰਭੀ ਚੰਗੀ ਆ। ਦੁੱਧ ਵਰਗਾ ਚੌਦਾਂ ਕਿਲੋ ਦੇ ਦੂਗੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਲਾਗੇ ਤੁਹਾਨੂੰ ਅਡਰ ਕੁਆਲਿਟੀ ਚੈੱਕ ਕਰਾਉਂਦੇ ਆ, ਬਿਲਕੁਲ ਸੂਲ ਤੱਕ ਹੀ ਇਹ ਸੂਲ ਤੱਕ ਹੀ ਬਣੀ ਹੋਈ ਆ।
ਬਾਕੀ ਹੁਣ ਵੀ ਬਣੀ ਚੰਗੀ ਆ, ਹੋਰ ਬਣ ਜਾਣੀ ਹਲੇ ਸੂੰਦੇ।
ਹਾਂਜੀ ਹਾਂਜੀ। ਕਿੰਨਾ ਕੁ ਟਾਈਮ ਖੜਦੀ ਜੇ?
ਬਸ ਇੱਕ ਦੋ ਦਿਨ ਹੀ ਲੈਣੇ ਜੇ, ਤਿਆਰ ਆ।
ਠੀਕ ਹੈ ਜੀ। ਠੀਕ, ਹਾਂਜੀ ਬਾਈ, ਚੈੱਕ ਕਰੋ ਅਡਰ ਕੁਆਲਿਟੀ, ਬਹੁਤ ਸ਼ਾਨਦਾਰ ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਬਹੁਤ ਚੰਗਾ ਇਹਦਾ।
ਹਾਂਜੀ।
ਬਾਕੀ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ।
ਇੱਥੋਂ ਨਾ ਮੋੜ ਲਈ ਉੱਤੋਂ ਹੀ। ਵੇਖੋ ਸਿੰਗ ਸਿਰ ਦੀ ਸਾਰੀ, ਅੱਖਾਂ ਦੋਵੇਂ ਬਿੱਲੀਆਂ ਜੀ।
ਬਾਕੀ ਫੇਸ ਕੁਆਲਿਟੀ ਐਨ ਜੈਡ ਬਲੈਕ ਪਿਓਰ।
ਜਰਸੀ ਗਾਵਾਂ ਵਰਗੀ ਬੂਥੀ ਆ।
ਠੀਕ ਹੈ ਜੀ। ਬਿਲਕੁਲ ਫੇਸ ਨਿੱਕਾ ਜਿਹਾ ਇੱਥੇ ਸਗੋਂ ਰੋਕ ਕੇ ਅੱਗੋਂ ਚਲੋ ਉੱਥੇ।
ਦੁੱਧ ਝੋਟੀ ਚੌਦਾਂ ਕਿਲੋ ਬੜੇ ਆਰਾਮ ਨਾਲ ਦੇ ਦੂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਸਾਂਭ ਕੇ ਚੰਗੇ ਚੰਗੀ ਕੀਤੀ ਆ ਵੀਰ ਨੇ।
ਤੇ ਠੰਡੀ ਬੜੀ ਜੇ ਗਾਈਆਂ ਵਾਂਗੂ।
ਠੀਕ, ਹਾਂਜੀ ਬਾਈ, ਇਹ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ। ਬਾਕੀ ਪਿਛਲੇ ਸੂਏ ਦਾ ਕੋਈ ਚੌਦਾਂ ਲੀਟਰ ਵੀਰ ਕਹਿੰਦਾ ਕਿ ਰਿਕਾਰਡ ਹੈਗਾ ਇਹਦਾ। ਤੇ ਐਤਕੀ ਕੀ ਆਸ ਕਰਦੇ ਭਾਜੀ?
ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਐਰਕਾਂ ਵੀ ਦੇਣਾ ਝੋਟੀ ਨੇ। ਵੇਖੋ ਕਿਤਨਾ ਬਣੀ ਬੁਣੀ ਹੁਣ ਵੀ ਗਾਵਾਂ ਵਾਂਗੂ ਬਣੀ ਆ।
ਠੀਕ ਹੈ ਜੀ। ਬਾਕੀ ਚੈੱਕ ਕਰ ਸਕਦੇ ਐਚ ਐਫ ਗਾਵਾਂ ਵਰਗਾ ਹਵਾਨਾ ਵਾ ਤੇ ਕਰਮ ਵਾਲੀ ਚੰਗੀ ਬਣੀ ਆ।
ਵੇਖੋ ਆ।
ਚਲੋ ਇਹਦਾ ਕੀ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਨੱਬੇ ਜਿਹਦਾ, ਦੋ ਛੱਡ ਦਿੰਨੇ ਆ।
ਅੱਛਾ ਜੀ। ਇਹ ਅਠਾਸੀ ਹੋਰ ਕਰ ਦਈਏ ਮਾਨਤਾਨ ਥੋੜ੍ਹਾ ਜਿਹਾ।
ਹਾਂਜੀ। ਦੱਸੋ ਕਿ ਜਿੰਨਾ ਦੇ ਕਰ ਦਿੰਦੇ।
ਹਜ਼ਾਰ ਛੱਡ ਦਈਏ ਹੋਰ।
ਦੋ ਹੀ ਛੱਡ ਦਈਏ, ਛਿਆਸੀ ਹਜ਼ਾਰ ਦੇ ਦਾ।
ਛਿਆਸੀ ਹਜ਼ਾਰ ਦੀ।
ਹਾਂਜੀ।
ਲਓ ਬਾਈ ਜੀ, ਛਿਆਸੀ ਹਜ਼ਾਰ ਦੀ ਜੇ,
ਪਰ ਝੋਟੀ ਵੇਖ ਲਓ ਕਿੱਦਾਂ, ਕਿਸੇ ਗੱਲੋਂ ਕਮੀ ਨਹੀਂ ਹੈਗੀ ਕੋਈ।
ਕੋਈ ਕਮੀ ਨਹੀਂ। ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ, ਇੱਕ ਰੰਗ ਬਿਲਕੁਲ ਜੈਡ ਬਲੈਕ ਆ।
ਹਾਂਜੀ। ਹਾਂਜੀ।
ਤੇ ਆਹ ਵਾਲੇ ਜਵਾਕ ਜੇ ਜਿਹੜੇ ਪਹਿਲੇ ਤੁਹਾਨੂੰ ਦਿਖਾਏ ਆ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।